ਆਹ ਮੋਟਰਸਾਈਕਲਾਂ ਦੀ ਏਜੰਸੀ ਵਾਂਗੂ ਅੱਜ ਅੱਡੇ 'ਤੇ ਕਿਵੇਂ ਇਕੱਠ ਹੋ ਗਿਆ ਬਈ। ਜਦੋਂ ਥੋੜ੍ਹਾ ਜਿਹਾ ਅੱਗੇ ਹੋਏ ਤਾਂ ਪਤਾ ਲੱਗਿਆ ਵੀ ਮੇਰੇ ਪਿੰਡ ਲੱਖੇ ਵਿੱਚ ਤਾਂਸ ਸੀਪ ਦੇ ਮੁਕਾਬਲੇ ਚੱਲਦੇ ਆ। ਮੈਂ ਕਾਪੀ ਵਾਲੇ ਵੀਰੇ ਨੂੰ ਕਿਹਾ ਵੀ ਟੀਮਾਂ ਵੀ ਐਂਟਰ ਹੋ ਗਈਆਂ ਕਿ ਇੱਕ ਬੰਦੇ ਨਾਲ ਦੋ ਦੋ ਤਿੰਨ ਤਿੰਨ ਬਹਿ ਕੇ ਹੀ ਆ ਗਏ? ਕੋਲੇ ਖੜ੍ਹਾ ਵੀਰਾ ਹੱਸ ਪਿਆ। ਫੇਰ ਕਾਪੀ ਵਾਲੇ ਵੀਰੇ ਨੇ ਦੱਸਿਆ ਵੀ ਅੱਜ ਚਾਰ ਪੂਲ ਨੇ, ਏ, ਬੀ, ਸੀ ਅਤੇ ਡੀ। ਆਹ ਸੀ ਪੂਲ ਦੇ ਵਿੱਚ ਪੰਜਾਹ ਟੀਮਾਂ ਐਂਟਰ ਹੋਈਆਂ ਅਤੇ ਚੋਟੀ ਦੀਆਂ ਹੀ ਹੋਈਆਂ। ਕਾਲਾ ਬਾਜਾਖਾਨਾ, ਉੱਥੋਂ ਵੀ ਟੀਮ ਪਹੁੰਚੀ ਬਾਜੇਖਾਨੇ ਤੋਂ। ਫਿਰ ਵੀਰੇ ਨੇ ਆਹ ਬੀ ਪੂਲ ਬਾਰੇ ਦੱਸਿਆ ਵੀ ਇਹਦੇ ਵਿੱਚ ਵੀ ਅਠਤਾਲੀ ਪੰਜਾਹ ਟੀਮਾਂ ਹੀ ਐਂਟਰ ਨੇ ਅਤੇ ਮਾਹੌਲ ਪੂਰਾ ਬੱਝਿਆ ਵਾ। ਇਕੱਠ ਘੱਟੋ ਘੱਟ ਦੋ ਸੌ ਬੰਦੇ ਦਾ ਹੋਇਆ ਵਾ, ਪੂਰੀਆਂ ਟੀਮਾਂ ਦੇ ਮੈਚ ਲੱਗੇ। ਆਓ ਤੁਹਾਨੂੰ ਪਹਿਲਾਂ ਸਭ ਤੋਂ ਤਾਂਸ ਵੰਡਣ ਬਾਰੇ ਦੱਸੀਏ। ਚਾਰ ਹੱਥ ਤਾਂਸ ਵੰਡੀ ਜਾਂਦੀ ਆ, ਇੱਕ ਟੀਮ ਦੇ ਦੋ ਦੋ ਬੰਦੇ ਹੁੰਦੇ ਆ, ਸਾਰਿਆਂ ਨੇ ਇੱਕ ਇੱਕ ਤਾਂਸ ਵੰਡਣੀ ਹੁੰਦੀ ਆ। ਬਵੰਜਾ ਪੱਤਿਆਂ ਵਿੱਚੋਂ ਚਾਰ ਪੱਤੇ ਥੱਲੇ ਹੁੰਦੇ ਆ ਅਤੇ ਚਾਰ ਚਾਰ ਪੱਤਿਆਂ ਦੇ ਹਿਸਾਬ ਨਾਲ ਬਾਰਾਂ ਬਾਰਾਂ ਪੱਤੇ ਚਾਰਾਂ ਬੰਦਿਆਂ ਦੇ ਵਿੱਚ ਵੰਡ ਕੇ ਇਹ ਸੀਪ ਖੇਡੀ ਜਾਂਦੀ ਆ। ਬਾਹਲੇ ਪੜ੍ਹੇ ਲਿਖੇ ਤਾਂ ਮਲਟੀਪਲਾਈ ਡਿਵਾਈਡ 'ਚ ਹੀ ਉਲਝ ਜਾਂਦੇ ਆ, ਪਰ ਇਹ ਤਾਂਸ ਸੀਪ ਖੇਡਣ ਵਾਲੇ ਕੋਈ ਜ਼ਿਆਦਾ ਨਹੀਂ ਪੜ੍ਹਦੇ, ਪਰ ਇਹਨਾਂ ਨੂੰ ਤਜਰਬਾ ਬੈਂਕ ਦੇ ਵਿੱਚ ਲੱਗੇ ਮੈਨੇਜਰ ਜਿੰਨਾ ਹੁੰਦਾ। ਸਾਰੀ ਨੌਲੇਜ ਸੱਤ, ਪੰਜ, ਬਾਰਾਂ, ਗਿਆਰਾਂ, ਤੇਰ੍ਹਾਂ, ਦਸ, ਨੌ ਸਾਰੀ ਹੁੰਦੀ ਆ। ਮਾਹੌਲ ਪੂਰਾ ਐਂ ਹੋਇਆ ਪਿਆ ਵੀ ਅੱਜ ਤਾਂ ਚੋਟੀ ਦੀਆਂ ਟੀਮਾਂ ਪਹੁੰਚੀਆਂ। ਬਾਈ ਡੱਲੇ ਤੋਂ ਮਿੰਟ ਗਾਹਾਂ ਨੂੰ ਹੋਏ ਤਾਂ ਸਾਡੇ ਪਿੰਡ ਵਾਲਿਆਂ ਦਾ ਮੈਚ ਲੱਗਿਆ ਵਾ। ਇੱਕ ਪਾਸੇ ਬਾਈ ਪਿੰਦਰ ਆਸਟ੍ਰੇਲੀਆ ਅਤੇ ਨਾਲ ਹੀ ਮਾਣਾ ਬੈਠਾ ਝਾਕੀ ਜਾਂਦਾ, ਕਹਿੰਦਾ ਵੀਡੀਓ ਮੇਰੀ ਵੀ ਬਣਾ ਦਿਓ। ਨਾਲ ਪਿੰਦਰ ਬਾਈ ਦੇ ਦਰਸੀ ਬਾਈ ਖੇਡਦਾ ਸੀਗਾ। ਮੈਚ ਕਹਿੰਦੇ ਇਹਨਾਂ ਦਾ ਪੂਰਾ ਵਧੀਆ ਲੱਗਿਆ। ਇੱਧਰ ਨੂੰ ਹੋਏ ਤਾਂ ਸਾਡੇ ਪਿੰਡ ਲਈ ਇੱਧਰ ਬੈਠੇ ਸਾਡਾ ਯਾਰ ਫੌਜੀ ਅਤੇ ਨਾਲ ਭੁੱਟੋ ਗੱਡੀ ਵਾਲਾ, ਇਹਨਾਂ ਦਾ ਮੈਚ ਲੱਗਿਆ ਵਾ ਸੀ ਅਤੇ ਬੰਦੇ ਇੱਥੇ ਵੀ ਖੜ੍ਹੇ ਦੇਖੀ ਜਾਂਦੇ ਸੀ, ਕਹਿੰਦੇ ਵੀ ਮੈਚ ਪੂਰੇ ਤਕੜੇ ਚੱਲਦੇ ਆ। ਦਰੱਖਤਾਂ ਦੀ ਛਾਂ ਸੀ, ਬੰਦੇ ਆਪੋ ਆਪਣੀਆਂ ਪੱਲੀਆਂ ਦਰੀਆਂ ਲੈ ਕੇ ਆਪਦਾ ਆਪਦਾ ਮੈਚ ਲਾਉਣ ਬੈਠੇ ਸੀ। ਜਦੋਂ ਇੱਧਰ ਨੂੰ ਕੈਮਰਾ ਘੁਮਾਇਆ ਤਾਂ ਇੱਧਰ ਵੀ ਪਿੰਡ ਵਾਲੇ ਹੀ ਬੈਠੇ। ਹਿਸਾਬ ਕਿਤਾਬ 'ਚ ਕੁਝ ਜ਼ਿਆਦਾ ਮੂਹਰੇ ਲੱਗਦੇ ਜਿਹੜੀਆਂ ਇੰਨੀਆਂ ਐਂਟਰੀਆਂ ਹੋਈਆਂ ਸੀ। ਉਹ ਖੂੰਜੇ ਦੇ ਉੱਤੇ ਘੇਰਾ ਪਾਈ ਖੜ੍ਹੇ ਸੀਗੇ, ਉੱਧਰ ਜਾ ਕੇ ਦੇਖਿਆ ਇੱਧਰ ਪਿੰਡ ਦਾ ਸਰਪੰਚ ਅਤੇ ਨਾਲ ਬਾਈ ਕੀਪ ਦਾ ਮੈਚ ਲੱਗਿਆ ਅਤੇ ਸਪੋਰਟਰ ਵੀ ਨਾਲ ਖਿਡਾਰੀ ਵੀ ਬੈਠੇ ਸੀ ਜਿਹੜੇ ਦੇਖੀ ਜਾਂਦੇ ਸੀ ਵੀ ਮੈਚ ਕਿੰਨਾ ਕੁ ਤਕੜਾ ਲੱਗਿਆ ਵਾ। ਚੱਲਦੀ ਹੋਈ ਇਸ ਖੇਡ ਵਿੱਚ ਟੂਰਨਾਮੈਂਟ ਕਮੇਟੀ ਵੱਲੋਂ ਲੰਗਰ ਦਾ ਖਾਸ ਪ੍ਰਬੰਧ ਕੀਤਾ ਸੀ ਅਤੇ ਉਹ ਆਪਾਂ ਵੀਡੀਓ ਬਣਾਉਣ ਤੋਂ ਪਰਹੇਜ਼ ਕੀਤਾ, ਕਿਉਂਕਿ ਇੰਨੇ ਇਕੱਠ ਦੇ ਵਿੱਚ ਹਰੇਕ ਦਾ ਆਪਣਾ ਆਪਣਾ ਖਾਣ ਦਾ ਢੰਗ ਹੁੰਦਾ। ਇਹੋ ਜਿਹੀਆਂ ਪੁਰਾਣੀਆਂ ਖੇਡਾਂ ਨੂੰ ਇੱਕ ਵਾਰੀ ਦੁਬਾਰਾ ਲਿਆਉਣ ਲਈ ਪਿੰਡਾਂ ਦੇ ਵਿੱਚ ਛੋਟੇ ਛੋਟੇ ਟੂਰਨਾਮੈਂਟ ਕਰਾਉਣ ਦੇ ਉਪਰਾਲੇ ਥੋੜ੍ਹੇ ਕੀਤੇ ਜਾਣ। ਕੋਈ ਬਾਹਲਾ ਖਰਚਾ ਨਹੀਂ ਆਉਂਦਾ, ਥੋੜ੍ਹੇ ਜਿਹੇ ਖਰਚੇ ਦੇ ਵਿੱਚ ਹੀ ਇਹ ਖੇਡ ਦਾ ਟੂਰਨਾਮੈਂਟ ਹੋ ਜਾਂਦਾ ਵਾ। ਅਤੇ ਜਿੰਨੀਆਂ ਟੀਮਾਂ ਪਹੁੰਚੀਆਂ ਸੀਗੀਆਂ ਉਹਨਾਂ ਦਾ ਲੱਖੇ ਪਿੰਡ ਦੀ ਇਸ ਟੂਰਨਾਮੈਂਟ ਕਮੇਟੀ ਵੱਲੋਂ ਧੰਨ।